ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਖੇਡਾਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ। ਸਿਵਲ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਸ਼ੁਰੂ ਕੀਤੀਆਂ ਗਈਆਂ ਖੇਡਾਂ ਦੇ ਵਿੱਚ ਮੁੱਖ ਮਹਿਮਾਨ ਵਜੋਂ ਐਸ.ਐਸ.ਪੀ ਤੁਸ਼ਾਰ ਗੁਪਤਾ ਜੀ ਸ਼ਾਮਲ ਹੋਏ। ਉਹਨਾਂ ਨੇ ਆਪਣੇ ਜੀਵਨ ਕਾਲ ਦੇ ਬਾਰੇ ਵਿਦਿਆਰਥੀਆਂ ਨਾਲ ਤੇ ਖਿਡਾਰੀਆਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਅਗਰ ਉਹ ਇਸ ਅਹੁਦੇ ਤੇ ਵਿਰਾਜਮਾਨ ਹਨ ਤਾਂ ਇਹਨਾਂ ਦਾ ਕਾਰਨ ਵੀ ਪੜ੍ਹਾਈ ਅਤੇ ਖੇਡਾਂ ਹੀ ਹਨ।
ਹਾਂਜੀ, ਟਰੈਕ ਕਲੀਅਰ ਰੱਖਿਓ ਜੀ, ਕੋਈ ਬੱਚਾ ਟਰੈਕ 'ਚ ਨਾ ਆਵੇ।
ਅਗਰ ਤੁਸੀਂ ਵੀ ਆਪਣੀ ਇੱਛਾ ਅਨੁਸਾਰ ਉਸ ਮੰਜ਼ਿਲ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪੜ੍ਹਾਈ ਅਤੇ ਖੇਡਾਂ ਵੱਲ ਧਿਆਨ ਦੇਣਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਪੜ੍ਹਾਈ ਦੇ ਦੌਰਾਨ ਹੀ ਕਈ ਬੱਚੇ ਗਲਤ ਦਿਸ਼ਾ ਜਾਂ ਨਸ਼ਿਆਂ ਦੇ ਵੱਲ ਵੱਧ ਚਲੇ ਜਾਂਦੇ ਨੇ, ਤਾਂ ਉਹਨਾਂ ਨੂੰ ਨਸ਼ਿਆਂ ਦੇ ਕਾਰਨ ਕਈ ਪਰਿਵਾਰ ਜਿਹੜੇ ਆ ਉਹ ਬਰਬਾਦ ਹੋ ਚੁੱਕੇ ਨੇ। ਨਸ਼ਿਆਂ ਤੋਂ ਬਚਣ ਦੇ ਲਈ ਉਹਨਾਂ ਨੇ ਪੜ੍ਹਾਈ ਅਤੇ ਖੇਡਾਂ ਵੱਲ ਧਿਆਨ ਦੇਣ ਲਈ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਵਿਦਿਆਰਥੀ ਆਪਣੇ ਚੰਗੇ ਭਵਿੱਖ ਦੇ ਲਈ ਖੇਡਾਂ ਵੱਲ ਵਿਸ਼ੇਸ਼ ਧਿਆਨ ਦੇਣ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਖੇਡਾਂ ਦੀ ਸ਼ੁਰੂਆਤ ਕਰਦੇ ਹੋਏ ਔਰ ਇਸ ਦਾ ਸ਼ੁਭ ਆਰੰਭ ਕਰਦੇ ਹੋਏ ਐਸ.ਐਸ.ਪੀ ਤੁਸ਼ਾਰ ਗੁਪਤਾ। ਤਾਂ ਆਓ ਆਪਾਂ ਹੋਰ ਗੱਲਬਾਤ ਕਰਦੇ ਹਾਂ। ਇਸ ਦੌਰਾਨ ਸੰਸਕ੍ਰਿਤਿਕ ਕਾਰਜਕ੍ਰਮ, ਵਿਦਿਆਰਥਣਾਂ ਵੱਲੋਂ ਸੰਸਕ੍ਰਿਤਿਕ ਕਾਰਜਕ੍ਰਮ ਵੀ ਪੇਸ਼ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਰੰਗ ਬਰੰਗੀਆਂ ਪੋਸ਼ਾਕਾਂ ਦੇ ਵਿੱਚ ਵਿਦਿਆਰਥਣਾਂ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੀਆਂ ਹੋਈਆਂ।
ਤੇ ਵਿਰਾਜਮਾਨ ਸਾਰੇ ਆਫਸਰਸ,
ਤਾਂ ਇਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਐਸ.ਐਸ.ਪੀ ਸਾਹਿਬ ਦੇ ਨਾਲ।
ਮੈਡਮ ਡਿਸਟ੍ਰਿਕਟ ਸਪੋਰਟਸ ਅਫਸਰ ਤੇ ਨੌਜਵਾਨ ਬੱਚੇ, ਅੱਜ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਦੇ ਅਵਸਰ ਤੇ ਇੱਥੇ ਇਕੱਠੇ ਹੋਏ ਹਾਂ। ਤੇ ਜਦੋਂ ਮੈਨੂੰ ਇੰਨੇ ਸਾਰੇ ਬੱਚੇ ਇੱਕ ਜਗ੍ਹਾ ਤੇ ਨਜ਼ਰ ਆਉਂਦੇ ਹਨ, ਮੇਰਾ ਕਈ ਵਾਰੀ ਦਿਲ ਕਰਦਾ ਹੈ ਕਿ ਤੁਹਾਡੇ ਨਾਲ ਕੀਤੀਆਂ ਜਾਣ ਤੇ ਇੱਕ ਕਰੀਅਰ ਕਾਉਂਸਲਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਕੀਤੀ ਜਾਵੇ। ਪੰਜਾਬ ਜੋ ਹੈਗਾ ਇਸ ਸਮੇਂ ਇੱਕ ਨਸ਼ੇ ਦੀ ਪ੍ਰੋਬਲਮ ਨਾਲ ਜੂਝ ਰਿਹਾ, ਜਿਹਦੇ ਵਿੱਚ ਕਈ ਪਰਿਵਾਰ ਤਬਾਹ ਹੋ ਚੁੱਕੇ ਨਸ਼ੇ ਕਰਕੇ। ਅੱਜ ਮੈਂ ਤੁਹਾਡੇ ਵਿੱਚ ਇਸ ਮੁਕਾਮ ਤੇ ਖੜਾ ਹਾਂ ਕਿ ਮੈਂ ਚੀਫ ਗੈਸਟ ਹੈਗਾ ਪ੍ਰੋਗਰਾਮ ਦਾ। ਇਹ ਕਿਵੇਂ ਹੋਇਆ ਤੇ ਆਪਾਂ ਕੀ ਕਰ ਸਕਦੇ ਹਾਂ ਇਸ ਜਗ੍ਹਾ ਤੇ ਪਹੁੰਚਣ ਲਈ? ਮੈਂ ਇੱਥੇ ਹੂੰ ਕਿਉਂ? ਮੈਂ ਇੱਥੇ ਪੜ੍ਹਾਈ ਕਰਕੇ ਹੈਗਾ ਤੇ ਸਪੋਰਟਸ ਕਰਕੇ ਹੈਗਾ। ਸਪੋਰਟਸ ਸਾਡੇ ਵਿੱਚ ਕਈ ਤਰ੍ਹਾਂ ਦੀ ਵੈਲਿਊਜ਼ ਇਨਸਟਿਲ ਕਰਦੀ ਹੈ, ਜਿਵੇਂ ਕਿ ਡਿਸਪਲਿਨ, ਲੀਡਰਸ਼ਿਪ, ਟੀਮ ਵਰਕ ਤੇ ਪੋਜ਼ਿਟਿਵ ਐਟੀਟਿਊਡ।
ਮੇਰੀ ਆਈਪੀਐਸ ਮੈਂ ਭਰਤੀ ਹੋਈ ਸੀ ਜਦੋਂ ਮੈਂ 22 ਸਾਲ ਦਾ ਸੀਗਾ। ਤੁਸੀਂ ਸਾਰੇ ਇੱਥੇ ਮੈਨੂੰ ਛੋਟੇ ਛੋਟੇ ਬੱਚੇ ਵੀ ਨਜ਼ਰ ਆ ਰਹੇ ਹੈ, 15-16 ਸਾਲ ਦੇ ਨੌਜਵਾਨ ਵੀ ਨਜ਼ਰ ਆ ਰਹੇ ਹੈ। ਅਸੀਂ ਵੀ ਤੁਹਾਡੀ ਤਰ੍ਹਾਂ ਐਵੇਂ ਹੀ ਬਚਪਨ ਦੇ ਵਿੱਚ ਸਪੋਰਟਸ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦੇ ਹੁੰਦੇ ਸੀ ਤੇ ਅਸੀਂ ਵੀ ਕੋਈ ਨਾ ਕੋਈ ਸਾਡੀ ਲਾਈਫ ਵਿੱਚ ਇੱਕ ਬੰਦਾ ਆਉਂਦਾ ਹੈ ਜੋ ਸਾਨੂੰ ਬੜਾ ਇਨਸਪਾਇਰ ਕਰਦਾ ਹੈ ਕਿ ਅਸੀਂ ਵੀ ਕੁਝ ਕਰੀਏ। ਤੇ ਜੇਕਰ ਤੁਸੀਂ ਕੁਝ ਆਪਣੇ ਕਰੀਅਰ ਵਿੱਚ ਚੰਗਾ ਕਰਦੇ ਹੋ ਤੇ ਤੁਸੀਂ ਸੋਚੋ ਤੁਸੀਂ ਪੂਰੇ ਪਿੰਡ ਦੀ ਸ਼ਾਨ, ਪੂਰੇ ਸ਼ਹਿਰ ਦੀ ਸ਼ਾਨ ਬਣਦੇ ਹੋ। ਮੈਂ ਰਹਿਣੇ ਵਾਲਾ ਲੁਧਿਆਣੇ ਦਾ ਹਾਂ ਜੀ। ਜਦੋਂ ਮੇਰਾ ਵੀ ਐਗਜ਼ਾਮ ਕਲੀਅਰ ਹੋਇਆ ਸੀ ਤੇ ਮੈਨੂੰ ਆਈਪੀਐਸ ਮਿਲਿਆ ਸੀ ਤੇ ਪੂਰੇ ਸ਼ਹਿਰ ਨੇ ਸੈਲੀਬ੍ਰੇਟ ਕੀਤਾ ਸੀ। ਇਹ ਜੋ ਆਪਣੀ ਉਮਰ ਹੈਗੀ, ਇਹ ਬੜੀ ਕਰੂਸ਼ੀਅਲ ਏਜ ਹੁੰਦੀ ਹੈ। ਇਹ ਉਹ ਏਜ ਹੈਗੀ ਜਿੱਥੇ ਸਾਨੂੰ ਯਾਰਾਂ ਦੋਸਤਾਂ ਨਾਲ ਜਾ ਕੇ ਬਾਹਰ ਖੇਡਣ ਦਾ ਵੀ ਮਨ ਕਰਦਾ ਹੈ, ਹੋਰ ਵੀ ਬੜਾ ਕੁਝ ਸਾਡੇ ਬਾਡੀਜ਼ ਵਿੱਚ ਚੇਂਜਸ ਆ ਰਹੇ ਹੁੰਦੇ ਨੇ। ਬਟ ਇਹ ਉਹ ਏਜ ਹੈਗੀ ਜਿਸ ਤੇ ਅਗਰ ਤੁਸੀਂ ਆਪਣੇ ਕਰੀਅਰ ਤੇ ਫੋਕਸ ਕਰਦੇ ਹੋ ਤੇ ਤੁਹਾਡੇ ਪੂਰਾ ਪਰਿਵਾਰ, ਤੁਹਾਡੇ ਪੇਰੈਂਟਸ, ਤੁਹਾਡੇ ਦਾਦਾ ਦਾਦੀ, ਤੁਹਾਡਾ ਪਿੰਡ, ਸਾਰੇ ਬੜੇ ਸ਼ੌਕ ਨਾਲ ਤੁਹਾਨੂੰ ਦੇਖਦੇ ਹਨ ਤੇ ਉਹਨਾਂ ਨੂੰ ਬੜਾ ਗਰਵ ਮਹਿਸੂਸ ਹੁੰਦਾ ਹੈ ਕਿ ਸਾਡਾ ਮੁੰਡਾ ਜਾਂ ਸਾਡੀ ਧੀ ਇਸ ਮੁਕਾਮ ਤੇ ਪਹੁੰਚੀ। ਇਹ ਜੋ ਉਪਰਾਲੇ ਕੀਤੇ ਜਾ ਰਹੇ ਹਨ ਅੱਜ ਤੇ ਬਾਕੀ ਵੀ ਚੱਲਦੇ ਰਹਿੰਦੇ ਹਨ ਨਸ਼ਿਆਂ ਦੇ ਖਿਲਾਫ, ਇਹ ਅਸੀਂ ਇਸ ਕਰਕੇ ਹੀ ਕਰਵਾ ਰਹੇ ਹਾਂ ਤਾਂ ਕਿ ਜੋ ਨਸ਼ਾ, ਜੋ ਇੱਕ ਭੈੜੀ ਬਿਮਾਰੀ ਹੈਗੀ, ਇਹਦੇ ਤੋਂ ਆਪਾਂ ਆਪਣੇ ਆਪ ਨੂੰ ਬਚਾ ਸਕੀਏ, ਇਹਦੇ ਤੋਂ ਦੂਰ ਰਹਿ ਸਕੀਏ ਤੇ ਜੋ ਆਪਣੀ ਜ਼ਿੰਦਗੀ ਵਿੱਚ ਕੁਝ ਇੱਦਾਂ ਦਾ ਕਰਕੇ ਦਿਖਾਈਏ ਜਿਹਦੇ ਨਾਲ ਹਰ ਬੰਦੇ ਨੂੰ ਜੋ ਸਾਨੂੰ ਮਿਲਦਾ ਹੈ, ਸਾਡੇ ਯਾਰਾਂ ਦੋਸਤਾਂ ਨੂੰ, ਸਾਡੇ ਘਰ ਵਾਲਿਆਂ ਨੂੰ ਸਾਡੇ ਤੇ ਗਰਵ ਮਹਿਸੂਸ ਹੋ ਸਕੇ। ਇੱਦਾਂ ਦੇ ਕੋਈ ਵੀ ਪ੍ਰੋਗਰਾਮ ਦੇ ਵਿੱਚ ਸਾਡੀ ਕੋਆਰਡੀਨੇਸ਼ਨ ਹੋਣੀ ਬੜੀ ਜ਼ਰੂਰੀ ਹੈ। ਇਹ ਕਹਿੰਦਾ ਹੋਇਆ ਮੈਂ ਅੱਜ ਹੋਪ ਕਰਦਾ ਹਾਂ ਕਿ ਜੋ ਆਪਣਾ ਅੱਜ ਪ੍ਰੋਗਰਾਮ ਹੈਗਾ, ਇਹਦੇ ਨਾਲ ਅਸੀਂ ਨਸ਼ਿਆਂ ਦੇ ਖਿਲਾਫ ਆਪਣੀ ਜੋ ਜੰਗ ਹੈਗੀ, ਇਹਨੂੰ ਹੋਰ ਤਗੜਾ ਕਰਾਂਗੇ ਤੇ ਨਸ਼ੇ ਤੋਂ ਬਿਲਕੁਲ ਦੂਰ ਰਹਾਂਗੇ। ਇਹ ਅਗੇਨ ਇਹ ਕਹਿੰਦਾ ਹੋਇਆ ਅੱਜ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਮੈਂ ਜ਼ਿਲ੍ਹਾ ਪੱਧਰ ਤੇ ਟੂਰਨਾਮੈਂਟ ਨੂੰ ਇਨੌਗਰੇਟ ਕਰਦਾ ਹਾਂ। Thank you.